ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਤੂਰ ਬਨਜਾਰਾ। ਪਿੰਡ ਤੂਰ ਬਨਜਾਰਾ ਸ਼ਹਿਰ ਦਿੜਬਾ, ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈ, ਜੋ ਕਿ ਦਿੜਬਾ ਤੋਂ ਸੰਗਰੂਰ ਰੋਡ ਦੇ ਉੱਤੇ ਸਥਿਤ ਹੈ। ਵੀਡੀਓ ਵੇਖ ਕੇ ਸਾਰੇ ਭਰਾਵਾਂ ਨੂੰ ਅੰਦਾਜ਼ਾ ਲੱਗ ਹੀ ਗਿਆ ਹੋਣਾ ਕਿ ਆਪਾਂ ਇੱਥੇ ਕਿਉਂ ਆਏ ਹਾਂ। ਹਾਂਜੀ, ਆਪਾਂ ਇੱਥੇ ਤੁਹਾਨੂੰ ਪਿੰਡ ਦੀ ਪੰਚਾਇਤ ਵੱਲੋਂ ਬਣਾਇਆ ਗਿਆ ਬਹੁਤ ਹੀ ਖੂਬਸੂਰਤ ਬੱਸ ਅੱਡਾ ਵਿਖਾਉਣ ਆਏ ਹਾਂ, ਜੋ ਕਿ ਪਿੰਡ ਦੀ ਖੂਬਸੂਰਤੀ ਨੂੰ ਹੋਰ ਵੀ ਵਧਾਉਂਦਾ ਹੈ। ਇਹ ਬੱਸ ਅੱਡਾ ਪੁਰਾਣੇ ਸਮੇਂ ਦੀਆਂ ਇੱਟਾਂ ਨਾਲ ਬਣਾਇਆ ਗਿਆ ਹੈ। ਅੱਡੇ ਦੇ ਨਾਲ ਇੱਕ ਯਾਦਗਾਰੀ ਗੇਟ ਵੀ ਬਣਾਇਆ ਗਿਆ ਹੈ, ਜੋ ਕਿ ਬਾਬਾ ਮੂਰ ਸਿੰਘ ਜੀ ਅਤੇ ਬਾਬਾ ਲਵੇਲ ਸਿੰਘ ਜੀ ਦੀ ਯਾਦ ਵਿੱਚ ਬਣਾਇਆ ਗਿਆ ਹੈ। ਪੁਰਾਣੇ ਸਮੇਂ ਦੀਆਂ ਇੱਟਾਂ ਨਾਲ ਬਣਿਆ ਇਹ ਬੱਸ ਅੱਡਾ ਬਹੁਤ ਹੀ ਖੂਬਸੂਰਤ ਹੈ, ਜੋ ਕਿ ਆਪਣੀ ਖੂਬਸੂਰਤੀ ਵੱਲ ਹਰ ਇੱਕ ਨੂੰ ਆਕਰਸ਼ਿਤ ਕਰਦਾ ਹੈ। ਕੋਈ ਵੀ ਬੰਦਾ ਜਦੋਂ ਇਸ ਬੱਸ ਅੱਡੇ ਦੇ ਅੱਗੋਂ ਦੀ ਲੰਘਦਾ ਹੈ ਤਾਂ ਉਹ ਇੱਕ ਵਾਰੀ ਜ਼ਰੂਰ ਰੁਕ ਕੇ ਜਾਂਦਾ ਹੈ। ਬੱਸ ਅੱਡੇ ਦੇ ਉੱਤੇ ਬਾਹਰਲੇ ਪਾਸੇ ਪੰਜਾਬੀ ਦੇ ਵਿੱਚ ਇੱਕ ਪਾਸੇ ਸਰਪੰਚ ਦਾ ਨਾਂ ਹਰਪ੍ਰੀਤ ਸਿੰਘ ਲਿਖਿਆ ਹੈ, ਤਾਂ ਇੱਕ ਪਾਸੇ ਸਮੂਹ ਪੰਚਾਇਤ ਲਿਖਿਆ ਹੈ ਜੀ, ਅਤੇ ਵਿਚਾਲੇ ਲਿਖਿਆ ਹੈ ਪੰਜਾਬੀ ਦੇ ਵਿੱਚ ਵੱਡੇ ਅੱਖਰਾਂ ਨਾਲ ਬੱਸ ਅੱਡਾ। ਅਤੇ ਆਜੋ ਤੁਹਾਨੂੰ ਬੱਸ ਅੱਡਾ ਅੰਦਰੋਂ ਵਿਖਾਉਂਦੇ ਹਾਂ ਜੀ। ਬੱਸ ਅੱਡੇ ਦੇ ਖੱਬੇ ਪਾਸੇ ਪੁਰਾਤਨ ਸਮੇਂ ਵਾਂਗੂ ਇੱਕ ਦਰਵਾਜ਼ਾ ਬਣਿਆ ਹੈ, ਉੱਤੇ ਲਿਖਿਆ ਗਿਆ ਹੈ ਪੰਜਾਬੀ ਦੇ ਵਿੱਚ ਗਠੜੀ ਘਰ, ਅਤੇ ਨਾਲ ਇੱਕ ਟੂਟੀ ਲਗਾਈ ਗਈ ਹੈ ਅਤੇ ਅੱਗੇ ਬਣਾਇਆ ਗਿਆ ਹੈ ਸ਼ੰਖ। ਅਤੇ ਇੱਧਰਲੀ ਦੀਵਾਰ ਦੇ ਵਿੱਚ ਵੱਡੀ ਸਾਰੀ ਇੱਕ ਜਾਲੀ ਰੱਖੀ ਗਈ ਹੈ ਪੁਰਾਤਨ ਸਮੇਂ ਦੀ ਤਰ੍ਹਾਂ। ਕੰਧਾਂ ਦੇ ਉੱਤੇ ਖੂਬਸੂਰਤ ਲਾਈਟਾਂ ਲਾਈਆਂ ਗਈਆਂ ਹਨ, ਤਾਂ ਜੋ ਰਾਤ ਨੂੰ ਜਗਮਗ ਜਗਮਗ ਹੋ ਕੇ ਬੱਸ ਅੱਡਾ ਹੋਰ ਵੀ ਖੂਬਸੂਰਤ ਲੱਗੇ। ਅਤੇ ਅੰਦਰਲੇ ਪਾਸੇ ਸਵਾਰੀਆਂ ਦੇ ਬੈਠਣ ਲਈ ਪੂਰਾ ਪ੍ਰਬੰਧ ਕੀਤਾ ਗਿਆ ਹੈ। ਇੱਕ ਬੈਂਚ ਲਗਾਇਆ ਗਿਆ ਹੈ ਲੰਮਾ ਸਾਰਾ, ਤਾਂ ਉੱਤੇ ਇੱਕ ਗਰਮੀ ਤੋਂ ਬਚਣ ਵਾਸਤੇ ਪੱਖਾ ਅਤੇ ਸਾਈਡਾਂ 'ਤੇ ਦੋਵੇਂ ਜਾਲੀਆਂ ਬਣੀਆਂ ਹੋਈਆਂ ਹਨ। ਇਹਨਾਂ ਵਿੱਚੋਂ ਦੀ ਹਵਾ ਆਰ ਪਾਰ ਹੁੰਦੀ ਰਹਿੰਦੀ ਹੈ ਅਤੇ ਅੰਦਰੋਂ ਠੰਡਾ ਰਹਿੰਦਾ ਹੈ। ਅਤੇ ਆਜੋ ਤੁਹਾਨੂੰ ਸੱਜੇ ਪਾਸਿਓਂ ਵੀ ਵਿਖਾਈਏ। ਸੱਜੇ ਪਾਸੇ ਵੀ ਖੱਬੇ ਪਾਸੇ ਦੀ ਤਰ੍ਹਾਂ ਇੱਕ ਟੂਟੀ ਅਤੇ ਉਵੇਂ ਹੀ ਇੱਕ ਦਰਵਾਜ਼ਾ ਲੱਗਿਆ ਹੈ ਅਤੇ ਅੱਗੇ ਸ਼ੰਖ ਲੱਗਿਆ ਹੈ। ਆਜੋ ਤੁਹਾਨੂੰ ਹੁਣ ਬਾਹਰਲੇ ਪਾਸਿਓਂ ਵਿਖਾਈਏ।
ਇਹ ਅੱਡਾ ਬਹੁਤ ਹੀ ਸੋਹਣਾ ਲੱਗਦਾ ਹੈ ਜੀ। ਕੋਲੋਂ ਦੀ ਬੰਦਾ ਨਹੀਂ ਲੰਘ ਸਕਦਾ ਬਿਨਾਂ ਰੁਕੇ, ਰੁਕ ਕੇ ਜ਼ਰੂਰ ਜਾਂਦਾ ਹੈ ਬੰਦਾ। ਅਤੇ ਨਾਲ ਜੋ ਯਾਦਗਾਰੀ ਗੇਟ ਬਣਿਆ ਹੈ, ਉਹ ਹੋਰ ਵੀ ਖੂਬਸੂਰਤ ਲੱਗਦਾ ਹੈ। ਅਤੇ ਆ ਜਾਓ, ਤੁਹਾਨੂੰ ਚੰਗੀ ਤਰ੍ਹਾਂ ਬਾਹਰੋਂ ਵਿਖਾਈਏ। ਇਹ ਪਿੰਡ ਤੂਰ ਬਨਜਾਰਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੋ ਇਹ ਪਿੰਡ ਤੂਰ ਬਨਜਾਰਾ ਹੈ, ਇਹ ਹੁਣ ਬੱਸ ਅੱਡੇ ਕਰਕੇ ਦੂਰ ਦੂਰ ਤੱਕ ਮਸ਼ਹੂਰ ਹੈ, ਪਰ ਇਹ ਪਹਿਲਾਂ ਵੀ ਪਿੰਡ ਮਸ਼ਹੂਰ ਸੀ ਕਾਫੀ, ਕਿਉਂਕਿ ਵੀਹ ਪੱਚੀ ਸਾਲ ਪਹਿਲਾਂ ਵੀ ਇਹ ਪਿੰਡ ਇੰਨਾ ਮਸ਼ਹੂਰ ਸੀ। ਇੱਥੇ ਟਰੈਕਟਰਾਂ 'ਤੇ ਲੱਗਣ ਵਾਲੇ ਡੈਕ ਬਣਦੇ ਸਨ, ਜੋ ਕਿ ਬਹੁਤ ਦੂਰ ਦੂਰ ਤੱਕ, ਹਰਿਆਣਾ ਤੱਕ ਮਸ਼ਹੂਰ ਸਨ, ਕਰਨਾਲ ਤੱਕ, ਪੰਜਾਬ 'ਚ ਵੀ ਸਾਰੇ 'ਚ ਮਸ਼ਹੂਰ ਸੀ, ਜੋ ਡੈਕ ਟਰੈਕਟਰਾਂ 'ਤੇ ਲਗਾਏ ਜਾਂਦੇ ਸੀ। ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਬਹੁਤ ਜ਼ਿਆਦਾ ਮਸ਼ਹੂਰ ਸੀ। ਹੁਣ ਵੀ ਬਣਦੇ ਨੇ, ਜਿਨ੍ਹਾਂ ਦੀ ਵੇਟਿੰਗ ਪੰਦਰਾਂ ਤੋਂ ਵੀਹ ਦਿਨ ਰਹਿੰਦੀ ਹੈ।